ਹਾਂਜੀ ਦੋਸਤੋ, ਜਿਵੇਂ ਸਾਨੂੰ ਪਤਾ ਹੀ ਹੈ ਕਿ ਡਾਕੂ ਵੀਰ ਜੀ ਦੇ ਘਰ ਅੱਜ ਤੋਂ ਇੱਕ ਮਹੀਨਾ ਪਹਿਲਾਂ ਵਾਹਿਗੁਰੂ ਜੀ ਨੇ ਪੁੱਤਰ ਦੀ ਦਾਤ ਬਖਸ਼ੀ ਸੀ। ਸੋ ਹੁਣ ਡਾਕੂ ਵੀਰ ਜੀ ਆਪਣੀ ਫੈਮਿਲੀ ਦੇ ਨਾਲ ਯਾਰਾਂ ਦੋਸਤਾਂ ਦੇ ਅਤੇ ਮਹਿਮਾਨਾਂ ਦੇ ਘਰ ਜਾਂਦੇ ਨੇ ਤਾਂ ਉਹਨਾਂ ਦੇ ਬੱਚੇ ਨਾਲ ਬਹੁਤ ਹੀ ਨਿੱਘਾ ਸਵਾਗਤ ਕਰਦੇ ਨੇ। ਜੀ ਹਾਂ, ਡਾਕੂ ਵੀਰ ਜੀ ਦਾ ਬੇਟਾ ਨਵਾਬ ਸਿੰਘ, ਤੁਸੀਂ ਵੀਡੀਓ ਵੇਖ ਸਕਦੇ ਹੋ ਕਿ ਉਹਨਾਂ ਦਾ ਕਿਸ ਤਰ੍ਹਾਂ welcome ਕੀਤਾ। ਘਰ ਵਿੱਚ ਡੈਕੋਰੇਸ਼ਨ ਦੇਖ ਸਕਦੇ ਹੋ, ਫੁੱਲਾਂ ਦੀ ਵਰਖਾ ਕੀਤੀ ਗਈ। ਸੋ ਡਾਕੂ ਵੀਰ ਜੀ ਨੂੰ ਯਾਰਾਂ ਦੋਸਤਾਂ ਮਹਿਮਾਨਾਂ ਦੇ ਵਿੱਚ ਬਹੁਤ ਹੀ ਪਿਆਰ ਸਤਿਕਾਰ ਮਿਲਦਾ ਹੈ ਉਹਨਾਂ ਦੇ ਚਾਹਣ ਵਾਲੇ। ਸੋ ਹਾਲੇ ਤੱਕ ਜਿਨ੍ਹਾਂ ਨੇ ਡਾਕੂ ਵੀਰ ਜੀ ਨੂੰ ਉਹਨਾਂ ਦੇ ਪੁੱਤਰ ਦੀਆਂ ਵਧਾਈਆਂ ਨਹੀਂ ਦਿੱਤੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਵਧਾਈਆਂ ਜ਼ਰੂਰ ਦਿਓ ਜੀ। ਇਹ ਫੈਮਿਲੀ ਹੁਣ ਕਿੰਨੀ ਹੀ ਖੁਸ਼ ਨਜ਼ਰ ਆ ਰਹੀ ਹੈ। ਡਾਕੂ ਫੈਮਿਲੀ ਨੂੰ ਨਜ਼ਰ ਨਾ ਲੱਗੇ। ਇਸ ਤਿੱਕੜੀ ਨੂੰ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ।
ਹੋਏ, ਤੇਰੇ ਨਾਲ ਤੇ ਮੇਰਾ ਖੂਨ ਦਾ ਰਿਸ਼ਤਾ।
ਤੇ ਫਿਰ ਮੇਰੇ ਨਾਲ?
ਤੇਰੇ ਨਾਲ ਖੂਨ ਪੀਣ ਦਾ।